100 ਰੁਪਏ ਦਾ ਪੜਦਾ ਜੀ, ਇਸ ਤੋਂ ਸਸਤਾ ਕਿਤੇ ਨਹੀਂ ਮਿਲਣਾ। 3499, 2000 ਦਾ ਨਹੀਂ, 1500 ਦਾ ਨਹੀਂ, 1000 ਦਾ ਨਹੀਂ, ਸਿੱਧਮ ਸਿੱਧਾ 500 ਦਾ। ਚੀਜ਼ ਬਾਹਲੀ ਘੈਂਟ ਆ, ਮੈਂ ਕਹਿੰਦਾ ਕਸ਼ਮੀਰ ਵਾਲੀ ਆਈਟਮ ਆ ਇਹ ਜਿਹੜੀ ਇੱਥੇ ਸ਼ਾਹੀ ਚੀਜ਼ ਪਈ ਆ। ਲਓ ਜੀ, ਤਿੰਨ ਮਿਲਣਗੀਆਂ 1000 ਦੇ ਵਿੱਚ, 500 ਦੀ ਇੱਕ ਤੇ 1000 ਦੀਆਂ ਤਿੰਨ। ਆਫਰ ਬਹੁਤ ਹੀ ਘੈਂਟ ਆ, ਪਰ ਸਟਾਕ ਲਿਮਟਿਡ ਆ, ਹਨਾ ਜੀ। ਇੱਕ ਗੱਲ ਮੈਂ ਦੱਸਦਾ, ਅੱਜ ਦੀ ਵੀਡੀਓ ਤੋਂ ਬਾਅਦ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਗੱਲ ਹੋਣ ਵਾਲੀ ਹੈ ਕਿਉਂਕਿ ਮਾਲ ਲਿਮਟਿਡ ਹੈਗਾ।
ਪਹਿਲਾਂ 200 ਦਾ ਪੀਸ ਵੇਚਿਆ ਜੀ, ਹੁਣ 100 ਰੁਪਏ ਪੀਸ ਹੈ ਜੀ।
ਹਾਂਜੀ, 100 ਰੁਪਏ ਜੀ,
6 ਪੀਸ ਲੈਣ ਤੇ ਮੇਰਾ 500 ਰੁਪਏ ਜੀ।
500 ਦੇ 6 ਤੇ 100 ਦਾ ਇੱਕ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowaliagobindsingh page ਤੇ। ਅੱਜ ਤੁਹਾਨੂੰ ਲੈ ਆਏ ਸੰਗਰੂਰ ਦੇ ਸਭ ਤੋਂ ਵੱਡੇ ਹੈਂਡਲੂਮ ਸਟੋਰ ਦੇ ਵਿੱਚ। ਉੱਪਰ ਮਰਵਾ ਦੋ ਨਿਗਾਹ ਜੀ, ਅਨਾਜ ਮੰਡੀ ਸੰਗਰੂਰ ਦੇ ਬਿਲਕੁਲ ਸਾਹਮਣੇ ਆ। ਅੱਜ ਤੁਹਾਨੂੰ ਇਹੋ ਜਿਹੇ ਆਫਰ ਦੇਵਾਂਗੇ ਕਿਉਂਕਿ ਮੱਕੜ ਸਾਹਿਬ ਨੇ ਫੋਨ ਕੀਤਾ ਸੀ, ਕਹਿੰਦੇ ਵੀ ਸਟਾਕ ਕਲੀਅਰੈਂਸ ਜਿਹੜਾ ਸੇਲ ਲਾਤੀ, ਗਰਮੀ ਵਾਲਾ ਮਾਲ ਕੱਢਣਾ ਕਿਉਂਕਿ ਸਰਦੀਆਂ ਵਾਲਾ ਲਿਆਉਣਾਗਾ। ਅੱਜ ਵੀਡੀਓ ਦੇਖ ਕੇ ਰੇਟ ਸੁਣ ਸੁਣ ਕੇ ਤੁਸੀਂ ਹੋਈ ਜਾਵੋਗੇ ਹੈਰਾਨ। ਆਜੋ ਕਿਰਾ ਮੱਕੜ ਸਾਹਿਬ ਨਾਲ ਗੱਲਬਾਤ ਕਰਦੇ ਆਂ, ਆਪਣੇ ਨਾਲ ਨਰੇਸ਼ ਮੱਕੜ ਜੀ। ਇੱਕ ਗੱਲ ਮੈਂ ਦੱਸਦਾ, ਅੱਜ ਦੀ ਵੀਡੀਓ ਤੋਂ ਬਾਅਦ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਗੱਲ ਹੋਣ ਵਾਲੀ ਹੈ ਕਿਉਂਕਿ ਮਾਲ ਲਿਮਟਿਡ ਹੈਗਾ। ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ।
ਅੱਛਾ ਆਜੋ ਜੀ, ਆਪਾਂ ਬਹੁਤਾ ਲੰਮਾ ਸਮਾਂ ਖਰਾਬ ਨਾ ਕਰਦੇ ਸ਼ੁਰੂ ਕਰ ਲਈਏ। ਚਾਦਰਾਂ ਤੋਂ ਸ਼ੁਰੂ ਕਰਦੇ ਹਾਂ, ਗਰਮੀ ਵਾਲੀਆਂ ਆਹ ਪਈਆਂ ਨੇ, ਇੱਧਰ ਆਹ ਪਏ ਨੇ ਨਾਲ ਜਿਹੜੇ ਹੁੰਦੇ ਨੇ ਚਾਦਰੇ, ਹਨਾ ਜੀ, ਏਸੀ ਚਾਦਰੇ।
ਏਸੀ ਕੰਫਰਟਰ ਜੀ।
ਹਾਂਜੀ ਹਾਂ, ਪਹਿਲਾਂ ਦੱਸੋ ਜੀ ਸਭ ਤੋਂ ਆਹ ਕੀ ਰੇਟ ਆਈ ਚਾਦਰ?
ਇਹ ਚਾਦਰ ਪਹਿਲਾਂ 350 ਵੇਚੀ ਹੈ, ਹੁਣ 200 ਰੁਪਏ ਚੱਲੂਗੀ ਜੀ ਇਹ।
ਅੱਛਾ ਜੀ, 350 ਵਾਲੀ ਪੱਕੀ ਗੱਲ ਹੈ ਜੀ?
200 ਰੁਪਏ ਚ ਜੀ। ਡਬਲ ਬੈੱਡ ਦੀ ਚਾਦਰ ਸਰਾਣੇ ਨਾਲ ਜੀ,
ਐਂ ਤਾਂ ਨਹੀਂ ਵੀ ਚਾਰ ਲੈਣੀਆਂ ਨੇ ਪੰਜ ਨੇ, ਸਿੰਗਲ ਪੀਸ ਵੀ ਮਿਲੂਗਾ ਜੀ?
ਸਿੰਗਲ ਪੀਸ ਹੀ ਮਿਲੂਗਾ।
ਸਿੰਗਲ ਪੀਸ ਸਿਰਫ 200 ਦਾ ਹੈ ਜੀ।
ਹਾਂਜੀ
350 ਵਾਲਾ ਨਾਲ ਬਾਈ ਸਰਾਣੇ ਨੇ, ਡਬਲ ਬੈੱਡ ਦੀ ਚਾਦਰ ਆ। ਤੇ ਆਹ ਪਈ ਆ ਜੀ ਚਾਦਰਾਂ ਨਾਲ ਏਸੀ ਵਾਲਾ, ਹਨਾ ਜੀ, ਇਹਦਾ ਕੀ ਰੇਟ ਆ ਜੀ?
ਹਾਂਜੀ। ਇਹ 800-900 ਵਾਲਾ ਪਹਿਲਾਂ 500 ਵੇਚਿਆ ਆਪਾਂ ਨੇ, ਹੁਣ ਦੋ ਲੈਣ ਤੇ ਇੱਕ ਸਿੰਗਲ ਫ੍ਰੀ ਮਿਲੂਗਾ।
ਹਾਂਜੀ, ਅੱਛਾ ਜੀ, ਮੰਨ ਲਓ ਵੀ ਜੇ 1000 ਰੁਪਇਆ ਅਗਲਾ ਇਹਨਾਂ ਤੇ ਲਾਊਗਾ।
ਆਹ ਡਬਲ ਬੈੱਡ ਦੋ ਲਵਾਂਗੇ ਤਾਂ ਇਹ ਸਿੰਗਲ ਨਾਲ ਫ੍ਰੀ ਹੈ ਜੀ।
ਲਓ ਜੀ, ਤਿੰਨ ਮਿਲਣਗੀਆਂ 1000 ਦੇ ਵਿੱਚ, 500 ਦੀ ਇੱਕ ਤੇ 1000 ਦੀਆਂ ਤਿੰਨ। ਆਫਰ ਬਹੁਤ ਹੀ ਘੈਂਟ ਆ, ਪਰ ਸਟਾਕ ਲਿਮਟਿਡ ਆ, ਹਨਾ ਜੀ।
ਬਿਲਕੁਲ ਜੀ।
ਆ ਜਾਓ ਜੀ, ਇੱਧਰ ਆ ਗਈਆਂ ਚਾਦਰਾਂ ਜੀ।
ਹਾਂਜੀ।
ਇਹ ਚਾਦਰ ਜੀ,
ਆਹ ਚਾਦਰ ਵਧੀਆ 500 ਵਾਲੀ, ਹੁਣ 500 ਦੇ ਦੋ ਨੇ ਜੀ।
ਅੱਛਾ, 500 ਵਾਲੀਆਂ 500 ਦੀਆਂ ਦੋ ਕਰਤੀਆਂ ਜੀ, ਕਮਾਲ ਕਰਤੀ ਜੀ।
ਹਾਂਜੀ।
ਇੱਕ ਆਹ ਸੋਹਣੇ ਪਏ ਨੇ ਜੀ ਸਰਾਣੇ ਸਰੂਣੇ ਜੇ, ਇਹ ਪੈਕਟ ਜਿਹਾ ਕਿੰਨੇ ਕੁ ਦਾ ਹੈਗਾ ਜੀ?
ਇਹ ਚਾਦਰ ਨਾਲ ਸਰਾਣੇ ਨਾਲ ਦੋ ਕੁਸ਼ਨ ਨੇ, ਵਧੀਆ ਕਢਾਈ ਕੀਤੀ ਹੋਈ ਹੈ ਸਾਰੀ ਉੱਪਰ ਇਸ ਤੇ।
ਠੀਕ ਹੈ ਜੀ।
ਇਹਦਾ ਰੇਟ ਰਿਹਾ 2500, ਇਹ ਹੁਣ 1400 ਰੁਪਏ 'ਚ ਹੈ ਜੀ।
ਹਾਂਜੀ, 2500 ਵਾਲਾ 1400 ਚ। ਲੈ ਵੀ ਮਿੱਤਰੋ, ਫੋਨ ਚੱਕ ਲਓ, ਲੇਟ ਨਾ ਹੋ ਜਿਓ ਕਿਤੇ, ਕਿਉਂਕਿ ਮਾਲ ਐ ਐ ਐ ਐ ਜਾਊਗਾ।
1400 'ਚ ਹੈ ਜੀ।
ਆ ਜਾਓ ਕੇਰਾਂ, ਹੋਰ ਵੀ ਬਹੁਤ ਸਾਰਾ ਚਾਦਰਾਂ 200 ਤੋਂ ਸਟਾਰਟ ਹੋ ਕੇ ਜੀ ਕਿੱਥੇ ਤੱਕ ਜਾਂਦੀਆਂ ਨੇ?
200, 250, 300, 350, 400, ਉੱਪਰ ਮੈਂ ਆਪਣੇ ਕੋਲ 2000 ਤੱਕ ਚਾਦਰ ਮਿਲ ਜੂ ਵਧੀਆ ਭਾਰੀ।
ਅੱਛਾ ਜੀ, 2000 ਤੱਕ ਮੰਨ ਲਓ।
ਹਾਂਜੀ।
ਠੀਕ ਹੈ ਜੀ, ਰੇਟ ਸਾਰੀਆਂ ਦਾ ਹਾਫ ਕਰਿਆ ਹੋਇਆ ਹੈ ਜੀ।
ਸਾਰੇ ਸੇਲ ਚੱਲਣਗੇ ਜੀ।
ਠੀਕ ਹੈ ਜੀ। ਇੱਕ ਆਹ ਚੀਜ਼ ਮੇਰੇ ਮਨ ਨੂੰ ਬਹੁਤ ਜਚਦੀ ਹੈ ਜੀ, ਇਹ ਹੁੰਦੀ ਹੈ ਜੀ ਬੈੱਡ ਸ਼ੀਟ ਹਨਾ, ਜਿਹੜੀ ਥੱਲੇ ਵਿਛਾਈ ਜਾਂਦੀ ਹੁੰਦੀ ਆ।
ਇਹ ਬੈੱਡ ਪੱਟੀ ਆ ਗਈ ਜੀ, ਬੈੱਡ ਰਨਰ ਜੀ।
ਅੱਛਾ ਜੀ।
ਆ ਫੁੱਲ ਸਾਈਜ਼ ਹੈ, ਦੇਖੋ ਬੈੱਡ ਦੇ ਨਾਲ ਵਿਛਾਉਣ ਵਾਲਾ ਜੀ।
ਇਹ ਰੇਮੰਡ ਦੀ ਆ ਜੀ।
ਆ ਰੈਮੰਡ ਕੰਪਨੀ ਦਾ ਜੀ।
ਰੇਟ ਇਹਦਾ ਹੈਗਾ ਜੀ 3499 ਲਿਖਿਆ ਹੋਇਆ।
3499 ਰੁਪਏ ਰੇਟ ਹੈ ਇਹਦਾ ਜੀ।
ਹਾਂਜੀ, ਤੁਸੀਂ
ਇਹ ਆਫਰ 'ਚ 500 ਦਾ ਪੀਸ ਚਾਲੂ ਆ ਜੀ ਹੁਣ, 500 ਦਾ ਇੱਕ ਪੀਸ ਜੀ।
500 ਦਾ ਜੀ, ਪੱਕੀ ਗੱਲ ਹੈ ਜੀ।
ਬਸ ਲਿਮਟਿਡ ਰਹਿ ਗਏ ਬਸ।
ਲੈ ਵੀ ਬਾਈ 20-25 ਕੁ ਪੀਸ ਨੇ। ਆਹ ਦੇਖ ਲਓ MRP 3499, 2000 ਦਾ ਨਹੀਂ, 1500 ਦਾ ਨਹੀਂ, 1000 ਦਾ ਨਹੀਂ, ਸਿੱਧਮ ਸਿੱਧਾ 500 ਦਾ। ਚੀਜ਼ ਬਾਹਲੀ ਘੈਂਟ ਆ, ਮੈਂ ਕਹਿੰਦਾ ਕਸ਼ਮੀਰ ਵਾਲੀ ਆਈਟਮ ਆ ਇਹ ਜਿਹੜੀ ਇੱਥੇ ਸ਼ਾਹੀ ਚੀਜ਼ ਪਈ ਆ। ਇਹ ਮੇਰੇ ਖਿਆਲ 'ਚ ਕਿੰਨੇ ਕਹਿੰਦੇ ਤੁਸੀਂ, ਕਿੰਨੇ ਕੁ ਪਏ ਨੇ ਜੀ ਇਹ? 50 ਕੁ ਪੀਸ ਪਏ ਨੇ ਜੀ।
ਹਾਂ, 40-50 ਪੀਸ ਰਹਿ ਗਏ ਜੀ।
ਲਓ ਜੀ ਬਾਈ, ਇਹ ਤਾਂ ਟਾਈਮ ਹੀ ਹੈਗਾ, ਇਹ ਤੇ ਜਮੀ ਕਾਲ ਨਾ ਕਰਿਓ ਜਿਹਨੇ ਲੈਣਾ। ਅੱਗੇ ਆ ਜਾਓ ਜੀ। ਆ ਗਏ ਜੀ ਮੈਟਰਸ ਪ੍ਰੋਟੈਕਟਰ ਹਨਾ ਜੀ।
ਜੀ।
ਮੰਨ ਲਓ ਗੱਦਿਆਂ ਨੂੰ ਪ੍ਰੋਟੈਕਟ ਕਰਦੇ ਨੇ, ਹੁਣ ਤੁਹਾਡੇ ਗੱਦੇ ਗਿੱਲੇ ਨਹੀਂ ਹੋਣਗੇ। ਇਹਨਾਂ ਦਾ ਰੇਟ ਕੀ ਆ ਜੀ?
ਕੰਪਨੀ ਰੇਟ ਦਾ 2500 ਹੈ ਜੀ।
ਹਾਂਜੀ,
ਇਹ ਆਪਾਂ ਨੂੰ ਐਂ ਲਾ ਲਓ 1200 ਦੇ ਦੋ ਮਿਲਣਗੇ ਜੀ, 600 ਦਾ ਇੱਕ।
600 ਦਾ ਇੱਕ ਬਾਈ, 2500 ਵਾਲਾ 600 ਦਾ ਇੱਕ। ਆ ਪਏ ਨੇ ਜੀ ਟਰਾਈਡੈਂਟ ਦੇ ਤੌਲੀਏ, ਇਹਨਾਂ ਦਾ ਰੇਟ ਕੀ ਆ ਜੀ?
ਇਹ 250 ਦਾ ਇੱਕ ਜੀ, 500 ਦੇ ਦੋ।
500 ਦੇ ਟਰਾਈਡੈਂਟ ਵਾਲੇ ਜੀ, ਓਰੀਜਨਲ ਨੇ ਜੀ, ਇੰਨੇ ਸਸਤੇ ਜੀ?
ਟਾਇਰੈਂਟ ਵਾਲੇ ਜੀ। ਓਰੀਜਨਲ ਸਟੈਂਪ ਲੱਗੀ ਹੋਊ ਕੰਪਨੀ ਦੇ ਨਾਲ ਜੀ।
ਟਰਾਈਡੈਂਟ ਤਾਂ ਇੰਨੀ ਸਸਤੀ ਦਿੰਦੀ ਨਹੀਂ।
ਸੇਲ 'ਚ ਹੈ ਜੀ ਇਹ, ਥੋੜਾ ਚਿਰ ਹੀ ਚੱਲੂ ਕੰਮ ਜੀ।
ਲਓ ਜੀ, ਸਟਾਕ ਕਲੀਅਰੈਂਸ ਸੇਲ ਆ ਗਈ, ਦੁਬਾਰੇ ਦੱਸ ਦਿੰਦਾ, ਥੋੜਾ ਮਾਲ ਆਗਾ, ਚੱਕ ਲਓ ਜਿਹੜੇ ਨੇ ਚੱਕਣਾਗਾ। ਆਹ ਤੌਲੀਏ ਇੰਨੇ ਸਸਤੇ ਨਹੀਂ ਕਿਤੋਂ ਮਿਲਣੇ। ਵੀ ਇੱਕ ਆਈਟਮ ਤੁਹਾਨੂੰ ਸਿਆਲ ਵਾਲੀ ਵੀ ਦਿੰਨੇ ਆ, ਗਰਮ ਚਾਦਰ ਹਨਾ ਜੀ, ਇਹ ਕਿੰਨੇ ਦੀ ਹੈ ਜੀ?
ਹਾਂਜੀ। ਇਹ ਸ਼ਨੀਲ ਦੀ ਚਾਦਰ ਕਿਹੜੀ 500-600 ਦੀ ਵਿਕਦੀ ਹੈ ਸਿਆਲ 'ਚ ਜੀ, 300 ਦਾ ਪੀਸ ਹੈ ਜੀ ਬਗੈਰ ਸਰਾਣੇ।
ਹਾਂਜੀ, ਲੈ ਵੀ ਸਿਆਲ ਦੀ ਤਿਆਰੀ ਕਰ ਲਓ, ਅੱਧ ਮੁੱਲ 'ਚ ਮਿਲਦਾ ਹੈਗਾ। ਆਹ ਤੌਲੀਏ ਦੇ ਕਰ ਦਈਏ ਹੈਰਾਨ ਫਿਰ ਤੁਹਾਨੂੰ, ਰੇਟ ਸੁਣ ਕੇ ਹੈਰਾਨ ਵਾਕਈ ਹੋਵੋਗੇ। ਮੱਕੜ ਸਾਹਿਬ ਤੁਸੀਂ ਦੱਸੋ ਜੀ ਇਹਨਾਂ ਦੇ ਰੇਟ।
ਇਹ ਪਹਿਲਾਂ 200 ਦਾ ਪੀਸ ਵੇਚਿਆ ਜੀ, ਹੁਣ 100 ਰੁਪਏ ਪੀਸ ਹੈ ਜੀ।
ਹਾਂਜੀ, 100 ਰੁਪਏ ਜੀ,
6 ਪੀਸ ਲੈਣ ਤੇ ਮੇਰਾ ਲਓ 500 ਰੁਪਏ ਜੀ।
500 ਦੇ 6 ਤੇ 100 ਦਾ ਇੱਕ ਜੀ, ਜਿਹੜਾ 2-200 ਦਾ ਇਹ ਸੇਲ ਕਰ ਰਹੇ ਨੇ। ਹੈਗੀ ਆ ਨਾ ਹੈਰਾਨੀ ਵਾਲੀ ਗੱਲ। ਇੱਕ ਆ ਵੀ ਆ ਗਈ ਜੀ, ਇੱਕ ਸੈੱਟ ਤਾਂ 1400 ਦਾ, ਇਹ ਕਹਿੰਦੇ ਹੋਰ ਵੀ ਸਸਤਾ ਦੇ ਦਾਂਗੇ ਜੀ। ਕੁਸ਼ਨ ਆ, ਬੈੱਡ ਸੀਟ ਆ ਤੇ ਕੀ ਕੁਛ ਆ ਜੀ ਇਹਦੇ ਵਿੱਚ?
ਇੱਕ ਚਾਦਰ ਡਬਲ ਬੈੱਡ ਦੀ ਆਜੂ, ਦੋ ਸਰਾਣੇ ਕਵਰ ਆ ਜਾਣਗੇ, ਦੋ ਕੁਸ਼ਨ ਆਣਗੇ ਭਰੇ ਹੋਏ ਜੀ।
ਹਾਂਜੀ, ਜੀ,
ਘੱਟੋ ਘੱਟ 20-25 ਡਿਜ਼ਾਈਨ ਮਿਲ ਜਾਣਗੇ।
ਠੀਕ ਹੈ ਜੀ।
3200 ਇਹਦੀ MRP ਹੈ, ਲੈਸ ਕਰਕੇ ਆਪਾਂ ਨੂੰ 900 ਦਾ ਪੀਸ ਪੈ ਜੂ।
ਲੈ ਜੀ 900 ਦੇ ਵਿੱਚ ਵੀਰੇ ਇੱਕ 1400 ਚ ਸੈੱਟ ਆ ਤੇ ਇਹ 900 ਚ ਆ, ਜਿਹੜਾ ਮਰਜ਼ੀ ਮੰਗਾ ਲਓ। ਇੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਤੱਕ ਵੀਡੀਓ ਪਹੁੰਚ ਜੇ ਜੀ। ਲੈ ਮਿੱਤਰੋ, ਰਿਲਾਇੰਸ ਦੀਆਂ, ਟਰਾਈਡੈਂਟ ਦੀਆਂ ਬੈੱਡ ਚਾਦਰਾਂ, ਜੋ ਵੀ ਸਮਾਨ ਲੈਣਾ, ਆਹ ਟਾਵਲ ਪਏ ਨੇ ਮਹਿੰਗੇ ਤੋਂ ਮਹਿੰਗੇ। ਪਹਿਲਾਂ ਤਾਂ ਦੱਸੋ ਜੀ, ਆਹ ਜਿਹੜਾ ਰੰਗੋਲੀ ਦਾ ਟਾਵਲ ਆ ਜੀ, ਇਹ ਮਾਰਕੀਟ ਰੇਟ ਕੀ ਹੈ ਜੀ ਇਹਨਾਂ ਦਾ?
ਮਾਰਕੀਟ ਦਾ 1000, 1200, 900।
ਅੱਛਾ ਜੀ, ਤੁਸੀਂ ਕਿੰਨੇ ਦੇ ਦਿਓਗੇ?
ਆਪਾਂ 500 ਰੁਪਏ ਦੇ ਦਾਂਗੇ ਵਾਡੋ ਸਾਰਾ ਜੀ।
500 ਦਾ ਜੀ। ਮੰਨ ਲਓ ਕਹਿਣ ਤੋਂ ਭਾਵ ਜੀ, ਕੱਲੀ ਕੱਲੀ ਚੀਜ਼ ਦਿਖਾਉਣ ਲੱਗੇ ਬਹੁਤ ਸਮਾਂ ਲੱਗ ਜੂਗਾ। ਜਿਵੇਂ ਆਹ ਚਾਦਰਾਂ ਨੇ 3400-3500 ਵਾਲੀਆਂ 800-900 ਚ ਨੇ, ਹਨਾ ਜੀ ਇਹ?
800-900 ਜੀ।
ਤੇ ਹਰੇਕ ਚੀਜ਼ ਤੇ ਜੀ 50% ਤਾਂ ਘੱਟੋ ਘੱਟ ਲੈਸ ਹੈਗਾ, ਉਸ ਤੋਂ ਵੀ ਵੱਧ ਲੈਸ ਹੈਗਾਗਾ। ਸੰਪਰਕ ਕਰ ਲਓ। ਪਰਦੇ ਨੇ ਸਰ, ਪਰਦਿਆਂ ਦਾ ਰੇਟ ਜ਼ਰੂਰ ਦੱਸ ਦਿਓ ਜੀ, ਕਿੰਨੇ ਕੁ ਦਾ ਹੈਗਾ ਜੀ ਇੱਕ?
ਪਰਦੇ ਸਟਾਰਟਿੰਗ ਹੋ ਜੂ 100 ਰੁਪਿਆਂ ਤੋਂ।
ਅੱਛਾ ਜੀ, 100 ਰੁਪਏ ਦਾ।
ਹਾਂ।
ਸਾਈਜ਼ ਕੀ ਹੋਊਗਾ ਜੀ ਉਹਦਾ?
7 ਫੁੱਟਾ ਜੀ ਪੂਰਾ।
7 ਫੁੱਟ, 100 ਰੁਪਏ ਦਾ ਪਰਦਾ ਜੀ, ਇਸ ਤੋਂ ਸਸਤਾ ਕਿਤੇ ਨਹੀਂ ਮਿਲਣਾ। ਬੇਨਤੀ ਆ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਨਾਲ ਨਾਲ ਹੋਰਾਂ ਤੱਕ ਵੀ ਸਸਤੇ ਸਮਾਨ ਦੀ ਜਿਹੜੀ ਵੀਡੀਓ ਪਹੁੰਚਣੀ ਚਾਹੀਦੀ ਆ। ਹੋਮ ਡਿਲੀਵਰੀ ਕਰਵਾਉਂਦੇ ਨੇ, ਉਹਦੇ ਚਾਰਜਸ ਅਲੱਗ ਤੋਂ ਨੇ, ਹਨਾ ਜੀ?
ਅਲੱਗ ਤੋਂ ਨੇ।
ਤੁਸੀਂ ਵੀਡੀਓ ਕਾਲ ਕਰਕੇ ਜਾਂ ਵੀਡੀਓ ਤੇ ਤੁਸੀਂ ਆਪਣੀ ਚੀਜ਼ ਦਾ ਜਿਹੜਾ ਸੈਂਪਲ ਜਾਂ ਡਿਜ਼ਾਈਨ ਮੰਗਾ ਸਕਦੇ ਹੋ, ਆਪਣੇ ਘਰੇ ਤੁਹਾਡੇ ਪਹੁੰਚ ਜੂਗਾ। ਸੋ ਧੰਨਵਾਦ ਬਹੁਤ ਬਹੁਤ ਮੱਕੜ ਸਾਹਿਬ ਦਾ। ਇੱਧਰ ਚਾਦਰਾਂ ਬਹੁਤ ਲੱਖਾਂ ਹੀ ਕੁਆਲਿਟੀ ਪਈ ਹੈ, ਕਹਿ ਲਓ ਜੀ, ਹੋਰ ਵੀ ਵੱਡੇ ਵੱਡੇ ਸਟੋਰ ਭਰੇ ਪਏ ਨੇ। ਤੁਸੀਂ ਇੱਕ ਵਾਰੀ ਸੰਪਰਕ ਜ਼ਰੂਰ ਕਰੋ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੱਕੜ।
ਸਤਿ ਸ੍ਰੀ ਅਕਾਲ ਜੀ।